ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ, ਸਾਨੂੰ ਪੰਜਾਬ 'ਚ ਕਾਂਗਰਸ ਦਾ ਰਾਜ ਚਾਹੀਦਾ, ਜੋ ਮਰਜ਼ੀ ਚੀਫ ਮਿਨਿਸਟਰ ਬਣ ਜੇ। ਨੇ ਪ੍ਰੈਸ ਵਾਲਿਓ, ਇੱਕ ਗੱਲ ਨੋਟ ਕਰ ਲਓ, ਪੰਜਾਬ ਦੇ ਵਿੱਚ ਉਹ ਚੱਲੇਗਾ ਜੋ ਬਘੇਲ ਸਾਹਿਬ ਹੁਕਮ ਕਰਨਗੇ, ਉਹ ਮੁੱਖ ਮੰਤਰੀ ਬਣੇਗਾ, ਉਹ ਪ੍ਰਧਾਨ ਚੱਲੇਗਾ ਜੋ ਬਘੇਲ ਸਾਹਿਬ ਇੱਥੇ ਕਹਿ ਕੇ ਜਾਣਗੇ। ਯੁੱਧ ਨਸ਼ਿਆਂ ਵਿਰੁੱਧ। ਤੇ ਮੈਂ ਕੇਜਰੀਵਾਲ ਨੂੰ ਕਹਿਣਾ ਕਿ ਯੁੱਧ ਨਸ਼ਿਆਂ ਵਿਰੁੱਧ, ਪਹਿਲੋਂ ਇਹਦੀ ਤੇ ਸ਼ਰਾਬ ਛਡਾ ਦੇ। ਉਹ ਯੁੱਧ ਤੇ ਉਹ ਲੜੇਗਾ ਜਿਹੜਾ ਨਸ਼ਾ ਛੱਡੇਗਾ। ਤੇ ਜੇ ਅਸੀਂ ਕਿਸੇ ਬਾਬੇ ਕੋਲ ਕੋਈ ਚਲ ਗਈ ਮਾਤਾ, ਕਹਿੰਦੀ, "ਬਾਬਾ ਜੀ, ਮੇਰਾ ਪੁੱਤ ਗੁੜ ਖਾਂਦਾ।" ਕਹਿੰਦਾ, "ਮਾਤਾ, 15 ਦਿਨਾਂ ਨੂੰ ਆਈਂ।" ਤੇ 15 ਦਿਨੀਂ ਗਈ, ਕਹਿੰਦਾ, "ਪੁੱਤ, ਗੁੜ ਛੱਡ ਦੇ।" ਤੇ ਉਹ ਕਹਿੰਦੀ, "ਇਹ 15 ਦਿਨ ਪਹਿਲਾਂ ਹੀ ਕਹਿ ਦੇਣਾ ਸੀ।" ਮੈਂ ਕੇਜਰੀਵਾਲ ਨੂੰ ਗੱਲ ਸੁਣਾਉਣ ਲੱਗਾ ਕਿ ਅਸਰ ਕਰ। ਤੇ ਉਹ ਕਹਿੰਦਾ, "ਜੀ, ਉਸ ਦਿਨ ਮੈਂ ਗੁੜ ਖਾਂਦਾ ਸੀ, 15 ਦਿਨਾਂ 'ਚ ਮੈਂ ਗੁੜ ਛੱਡਿਆ, ਤੇ ਪਹਿਲੋਂ ਇਹਦਾ ਤੇ ਗੁੜ ਛਡਵਾ ਦੇ, ਤੇ ਫੇਰ ਪੰਜਾਬ ਦੇ ਜਿਹੜੇ ਨੇ ਉਹ ਨਸ਼ੇ ਤੋਂ ਫੇਰ ਗੱਲ ਕਰੀਂ।" ਮੈਂ ਪੰਜਾਬ ਪੁਲਿਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਇਹਨਾਂ ਦੇ ਹੱਥ ਠੋਕੇ ਬਣੇ ਜੇ, ਜਿਹੜੇ ਤੁਸੀਂ ਇਹਨਾਂ ਤੇ ਕਾਂਗਰਸੀਆਂ ਤੇ ਜਾਂ ਗਰੀਬ ਲੋਕਾਂ ਤੇ ਕੇਸ ਕਰਦੇ ਹੋ, ਤੁਹਾਡੀਆਂ ਜਿਹੜੀਆਂ ਤੁਸੀਂ ਹੱਥਾਂ ਨਾਲ ਦਿੱਤੀਆਂ, ਇਹ ਗੰਢਾਂ ਤੁਹਾਡੇ ਕੋਲ ਮੂੰਹ ਨਾਲ ਨਹੀਂ ਖੁੱਲ੍ਹਣੀ, ਇਹ ਖੁਲ੍ਹਾਵਾਂਗੇ। ਇਹ ਪੁਲਿਸ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਇੱਥੇ ਅੰਗਰੇਜ਼ ਨਹੀਂ ਪੰਜਾਬ ਨੂੰ ਚੁਕਾ ਸਕੇ, ਤੇ ਇਹ ਕੇਜਰੀਵਾਲ ਤੇ ਭਗਵੰਤ ਮਾਨ ਕੀ ਆ? ਸਾਨੂੰ ਉੱਠ ਕੇ, ਠੀਕ ਗੱਲ ਰਾਣਾ ਗੁਰਜੀਤ ਨੇ ਕਹੀ ਆ, ਆਪਣੇ ਗੁਰਜੀਤ ਸਿੰਘ ਔਜਲਾ ਨੇ, ਕਿ ਕਾਂਗਰਸ ਇਕੱਠੀ ਆ। ਬਘੇਲ ਸਾਹਿਬ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ। ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ, ਸਾਨੂੰ ਪੰਜਾਬ 'ਚ ਕਾਂਗਰਸ ਦਾ ਰਾਜ ਚਾਹੀਦਾ, ਜੋ ਮਰਜ਼ੀ ਚੀਫ ਮਿਨਿਸਟਰ ਬਣ ਜੇ। ਇਹ ਜਿਹੜੇ ਵਰਕਰ ਬੈਠੇ ਨੇ, ਸੁਖਜਿੰਦਰ ਸਿੰਘ ਰੰਧਾਵੇ ਨੂੰ ਕੋਈ ਡਰ ਨਹੀਂ, ਇਹਦੇ ਤੇ ਕੇਸ ਨਹੀਂ ਬਣਦਾ। ਜੇ ਬਣਦਾ ਤੇ ਮੇਰੇ ਵਰਕਰ ਤੇ ਬਣਦਾ, ਇਹਨਾਂ ਦੇ ਝੂਠੇ ਪਰਚੇ ਹੁੰਦੇ ਨੇ। ਉਹ ਪਰਚੇ ਜੇ ਕਾਂਗਰਸ ਦੀ ਸਰਕਾਰ ਆਏਗੀ, ਉਹ ਪਰਚਾ ਨਹੀਂ ਹੋਏਗਾ, ਉਹ ਝੂਠਾ ਕੇਸ ਨਹੀਂ ਬਣੇਗਾ। ਇਹਨਾਂ ਦਾ ਮਾਨ ਸਤਿਕਾਰ ਜਿੱਦਣ ਵਰਕਰਾਂ ਦਾ ਹੋ ਗਿਆ, ਉਸ ਦਿਨ ਸਮਝੋ ਕਾਂਗਰਸ ਜਿੰਦੀ ਹੋ ਗਈ। ਯਾਰ, ਅਸੀਂ ਗੱਲਾਂ ਕਰਦੇ ਆਂ, ਪ੍ਰੈਸ ਪੁੱਛਦੀ ਆ ਕਿ ਕਾਂਗਰਸ 'ਚ ਕੀ ਗੱਲ ਆ। ਬਿਲਕੁਲ ਕਾਂਗਰਸ ਇਕੱਠੀ ਜੇ। ਅਸੀਂ ਹੁਕਮ ਮੰਨਦੇ ਆਂ ਖੜਗੇ ਜੀ ਦਾ, ਸਾਨੂੰ ਹੁਕਮ ਆਉਂਦਾ ਰਾਹੁਲ ਗਾਂਧੀ ਦਾ, ਤੇ ਪੰਜਾਬ 'ਚ ਹੁਕਮ ਚੱਲੇਗਾ ਬਘੇਲ ਸਾਹਿਬ ਦਾ। ਜੇ ਉਹ ਇਹ ਕਰਨਗੇ, ਉਹੋ ਹੀ ਕਾਂਗਰਸ ਦੇ ਵਿੱਚ ਚੱਲੇਗਾ। ਤੇ ਜੇ ਕੋਈ ਇੱਧਰ ਉੱਧਰ ਕਹੇਗਾ, ਮੈਂ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ, ਮੈਨੂੰ ਸਲਿੱਪ ਭੇਜੀ ਜੀ, ਸ਼ਾਰਟ ਕਰੋ। ਤੇ ਜੇ ਯਾਰ ਕਾਂਗਰਸ ਦੀ ਗੱਲ ਨਹੀਂ ਕਰਾਂਗੇ, ਮਨਰੇਗਾ ਤਾਂ ਚੱਲੇਗਾ ਜੇ ਕਾਂਗਰਸ ਦੀ ਗੱਲ ਚੱਲੇਗੀ। ਇਹ ਕਹਿੰਦੇ ਨੇ ਗਰੁੱਪਿਜ਼ਮ ਸੀ।
ਵਿਜੇਂਦਰ ਹੋਣੀਂ ਤੇ ਚਲੋ ਛੋਟੇ ਸੀਗੇ, ਗਿਆਨੀ ਜੈਲ ਸਿੰਘ ਵੇਲੇ ਵੀ ਗਰੁੱਪਿਜ਼ਮ ਸੀ। ਜਦੋਂ ਬਣਿਆ ਸਰਦਾਰ ਦਰਬਾਰਾ ਸਿੰਘ 80 ਦੇ ਵਿੱਚ, ਉਸ ਤੋਂ ਵੱਡਾ ਗਰੁੱਪਿਜ਼ਮ ਕਦੀ ਆਇਆ ਹੀ ਨਹੀਂ। ਉਦੋਂ ਤਿੰਨ ਮੁੱਖ ਮੰਤਰੀ ਬਣਨ ਲਈ ਬੈਠੇ ਸੀ, ਦੋ ਹਾਰ ਗਏ, ਇੱਕ ਬਣ ਗਿਆ। ਤੇ ਅੱਜ ਵੀ ਕੋਈ ਗਰੁੱਪਿਜ਼ਮ ਨਹੀਂ ਜੇ। ਉਹ ਗਰੁੱਪ ਚੱਲੂਗਾ ਜਿਹਦਾ DNA Congress ਹੈ, ਜਿਹਦਾ ਖੂਨ ਕਾਂਗਰਸੀ ਆ, ਉਹ ਗਰੁੱਪ ਜੇ ਸਾਡਾ, ਦੂਜਾ ਇੱਥੇ ਕੋਈ ਗਰੁੱਪ ਨਹੀਂ। ਯਾਰ ਕਮਾਲ ਕਰੀ ਜਾਂਦੇ ਨੇ। ਪ੍ਰੈਸ ਵਾਲਿਓ, ਇੱਕ ਗੱਲ ਨੋਟ ਕਰ ਲਓ, ਪੰਜਾਬ ਦੇ ਵਿੱਚ ਉਹ ਚੱਲੇਗਾ ਜੋ ਬਘੇਲ ਸਾਹਿਬ ਹੁਕਮ ਕਰਨਗੇ, ਉਹ ਮੁੱਖ ਮੰਤਰੀ ਬਣੇਗਾ, ਉਹ ਪ੍ਰਧਾਨ ਚੱਲੇਗਾ ਜੋ ਬਘੇਲ ਸਾਹਿਬ ਇੱਥੇ ਕਹਿ ਕੇ ਜਾਣਗੇ। ਯਾਰ ਕਮਾਲ ਹੋ ਗਈ ਆ। ਡਿਸਪਲਿਨ ਤੋਂ ਬਿਨਾਂ ਨਾ ਘਰ ਚੱਲਦਾ ਜੇ, ਨਾ ਪਾਰਟੀ ਚੱਲਦੀ ਆ। ਅੱਜ ਜੇ ਸੁਖਜਿੰਦਰ ਸਿੰਘ ਇੱਥੇ ਖੜਾ, ਇਹ ਕਾਂਗਰਸ ਦੀ ਬਦੌਲਤ ਖੜਾ ਜੇ, ਤੇ ਜਿੱਦਣ ਮੈਂ ਕਾਂਗਰਸ ਵੱਲ ਪਿੱਠ ਕਰ ਲਈ, ਮੈਂ ਥੋੜੀ ਕਹਿਣ ਲੱਗਾ, ਮੈਨੂੰ ਕੁੱਤੇ ਨੇ ਨਹੀਂ ਜੇ ਪੁੱਛਣਾ ਕਿ ਕੌਣ ਤੁਰਿਆ ਜਾਂਦਾ। ਸੋ ਆਪਣੇ ਦਿਮਾਗ ਚੋਂ ਕੱਢ ਦਈਏ ਕਿ ਇਹਦੀ ਮਦਦ ਕਰਾਂਗੇ ਤੇ ਉਹਦੀ ਕਰਾਂਗੇ, ਬਿਲਕੁਲ ਨਹੀਂ। ਜਿਹੜਾ ਕੋਈ ਇਹੋ ਜਿਹਾ ਕਾਂਗਰਸੀ ਆਉਂਦਾ, ਕਾਂਗਰਸੀਓ, ਮੇਰੀਓ ਭੈਣੋ, ਮਾਈ ਭਾਗੋ ਬਣੋ, ਜਿਹਨੇ ਬੇਦਾਵਾ ਪੁੜਵਾਇਆ ਸੀ ਜਾ ਕੇ ਗੁਰੂ ਕੋਲੋਂ, ਤੁਸੀਂ ਖੜੀਆਂ ਹੋ ਜਾਓ ਕਿ ਜਿਹੜਾ ਗੱਦਾਰ ਆਉਂਦਾ ਕਾਂਗਰਸ ਦੇ ਅਗੇਂਸਟ ਗੱਲ ਕਰਨ ਲਈ, ਉਹਨੂੰ ਘਰ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿਓ। ਜਿਹੜਾ ਕਾਂਗਰਸ ਦੀ ਗੱਲ ਕਰੇ, ਉਹਦੀ ਗੱਲ ਸੁਣਿਓ। ਬਹੁਤ ਬਹੁਤ।